ਦੇਖ ਪੁੱਤ, ਤੈਨੂੰ ਮੈਂ ਆਟੇ ਦਾ ਪੇੜਾ ਕਰਨਾ ਸਿਖਾਵਾਂ, ਫਿਰ ਤੈਨੂੰ ਰੋਟੀ ਬਣਾਉਣੀ ਸਿਖਾਉਣੀ ਹੈ। ਇੱਦਾਂ ਕਰੀਦਾ ਪੇੜਾ। ਆ ਤੇ ਤੂੰ ਵੀ ਕਰਕੇ ਦੇਖ।
ਮਾਂ, ਮੈਂ ਨਹੀਂ ਕਰਨਾ ਕੋਈ ਕੰਮ ਕੁੰਮ, ਮੇਰੇ ਤਾਂ ਹੱਥ ਗੰਦੇ ਹੋ ਜਾਂਦੇ ਆ। ਵੈਸੇ ਵੀ ਤੁਸੀਂ ਮੈਨੂੰ ਇਹ ਕਿਉਂ ਸਿਖਾਉਂਦੇ ਪਏ ਹੋ?
ਪੁੱਤ, ਰੋਟੀ ਬਣਾਉਣੀ ਤਾਂ ਸਿਖਾਉਣੀ ਆ, ਮੈਂ ਤੈਨੂੰ ਸਾਰੇ ਕੰਮ ਸਿਖਾਉਣੇ। ਤੂੰ ਵੱਡਾ ਹੋ ਰਿਹਾ ਤੇ ਤੇਰਾ ਵਿਆਹ ਵੀ ਕਰਨਾ ਵਾ।
ਮੈਂ ਨਹੀਂ ਉੱਥੇ ਜਾ ਕੇ ਕੰਮ ਕਰਨਾ।
ਨਹੀਂ ਪੁੱਤ, ਕਰਨਾ ਪੈਣਾ, ਮੇਰਾ ਫਰਜ਼ ਆ, ਮੈਂ ਤੈਨੂੰ ਸਾਰੇ ਕੰਮ ਸਿਖਾ ਕੇ ਭੇਜਾਂਗੀ।
ਮਾਂ, ਮੈਂ ਤਾਂ ਚਾਹੁੰਦੀ ਹਾਂ ਮੈਨੂੰ ਕੋਈ ਅਮੀਰ ਘਰ ਮਿਲ ਜੇ। ਮੈਂ ਨਹੀਂ ਉੱਥੇ ਜਾ ਕੇ ਕੋਈ ਕੰਮ ਕੁੰਮ ਕਰਨਾ ਚਾਹੁੰਦੀ, ਮੈਂ ਤਾਂ ਰਾਜ ਕਰਨਾ ਚਾਹੁੰਦੀ ਹਾਂ।
ਪੁੱਤ, ਮੈਂ ਵੀ ਚਾਹੁੰਦੀ ਆ ਤੈਨੂੰ ਅਮੀਰ ਘਰ ਮਿਲੇ, ਸਾਰੀ ਦੁਨੀਆ ਦੀਆਂ ਖੁਸ਼ੀਆਂ ਤੈਨੂੰ ਮਿਲਣ, ਪਰ ਪਤਾ ਨਹੀਂ ਨਾ ਰੱਬ ਕਿਸਮਤ ਕਿੱਦਾਂ ਦੀ ਲਿਖਦਾ ਵਾ।
ਰੋਟੀ ਤਾਂ ਪੂਰੀ ਗੋਲ ਬਣਾ ਲੈਨੀ ਆ, ਨਾਲੇ ਸਵਾਦ ਵੀ ਬਣਾਉਣੀ ਆ, ਤਾਂ ਹੀ ਤਾਂ ਤੇਰੇ ਹੱਥ ਦੀ ਬਣੀ ਰੋਟੀ ਖਾਣਾ ਵਾ ਮੈਂ। ਕੀ ਗੱਲ, ਬੋਲਦੀ ਨਹੀਂ ਪਈ? ਮੂੰਹ 'ਚ ਲਾਚੀਆਂ ਪਾਈਆਂ ਨੇ? ਕੱਲ੍ਹ ਦਾ ਦੇਖ ਰਿਹਾ ਤੈਨੂੰ ਮੈਂ। ਕੋਈ ਗੁੱਸਾ ਵਾ ਤਾਂ ਕੱਢ ਲਾ, ਮੈਂ ਵੀ ਤਾਂ ਕੱਢਿਆ ਹੀ ਆ। ਬੋਲ ਪਾ ਮੈਨੂੰ। ਉਹ ਬੋਲਦੀ ਨਹੀਂ ਪਈ, ਤੇਰੇ ਨਾਲ ਗੱਲ ਕਰ ਰਿਹਾ ਮੈਂ।
ਮੈਂ ਤੈਨੂੰ ਪੈਸੇ ਫੜਾਏ, ਉੱਥੋਂ ਤੇਰੇ ਹੱਥੋਂ ਹੀ ਖੋਹ ਕੇ ਲੈ ਗਿਆ ਉਸੇ ਵੇਲੇ।
ਹਾਂਜੀ ਭਾਅ ਜੀ, ਮੈਂ ਜਾਂਦਾ ਹੋਇਆ ਹਜੇ ਗਿਣਦਾ ਹੀ ਪਿਆ ਸੀ, ਮੈਨੂੰ ਪਤਾ ਨਹੀਂ ਲੱਗਿਆ, ਯਕਦਮ ਆਇਆ ਲੈ ਗਿਆ ਜੀ।
ਤੂੰ ਰੋਡ ਤੇ ਖੜ ਕੇ ਗਿਣ ਰਿਹਾ ਸੀ ਪੈਸੇ?
ਗਲਤੀ ਹੋ ਗਈ ਭਾਅ ਜੀ ਮੇਰੇ ਤੋਂ।
ਚੱਲ ਕੋਈ ਗੱਲ ਨਹੀਂ ਯਾਰ, ਇਹੋ ਜਿਹੇ ਬੰਦਿਆਂ ਦਾ ਨਾ ਕੁਝ ਪਤਾ ਨਹੀਂ ਹੁੰਦਾ, ਪੈਸੇ ਹੀ ਖੋਹ ਕੇ ਲੈ ਕੇ ਗਿਆ, ਜੇ ਤੇਰੇ ਕੁਝ ਮਾਰ ਦਿੰਦਾ ਫਿਰ? ਅੱਜ ਤੋਂ ਬਾਅਦ ਧਿਆਨ ਰੱਖਣਾ, ਸਾਈਡ ਤੇ ਹੋ ਕੇ ਪੈਸੇ ਗਿਣੀ ਦੇ ਹੁੰਦੇ ਨੇ, ਰੋਡ ਤੇ ਖੜ ਕੇ ਨਹੀਂ ਪੈਸੇ ਗਿਣਨੇ।
ਪਰ ਭਾਅ ਜੀ ਐਡਾ ਵੱਡਾ ਨੁਕਸਾਨ ਹੋ ਗਿਆ, ਦਸ ਹਜ਼ਾਰ ਮੇਰੇ ਲਈ ਬਹੁਤ ਨੇ। ਮੈਂ ਸੋਚਦਾ ਥਾਣੇ ਜਾ ਕੇ ਰਿਪੋਰਟ ਕਰਾ ਦਾਂ।
ਉਹ ਨਹੀਂ ਵੀਰੇ ਨਹੀਂ, ਥਾਣੇ ਰਿਪੋਰਟ ਕਰਾਉਣ ਦਾ ਕੋਈ ਫਾਇਦਾ ਨਹੀਂ ਵੀਰੇ, ਇਹ ਪੰਜਾਬ ਆ ਮੇਰੇ ਭਰਾ। ਦਸ ਹਜ਼ਾਰ ਪਿੱਛੇ ਆਪਾਂ ਥਾਣੇ ਰਿਪੋਰਟ ਕਰਾਵਾਂਗੇ, ਇੱਕ ਗੇੜੇ ਮਾਰਾਂਗੇ, ਦਸ ਦੇ ਵੀਹ ਦੇਣੇ ਪੈ ਜਾਣੇ ਆ ਉੱਥੇ।
ਫਿਰ
ਇੱਥੇ ਲੋਕਾਂ ਦੀਆਂ ਕਰੋੜਾਂ ਰੁਪਏ ਦੀਆਂ ਗੱਡੀਆਂ ਚੋਰੀ ਹੋ ਜਾਂਦੀਆਂ, ਗੋਲਡ ਚੋਰੀ ਹੋ ਜਾਂਦਾ, ਲੋਕੀ ਪਰਸ ਖੋਹ ਕੇ ਲੈ ਜਾਂਦੇ ਜਨਾਨੀਆਂ ਦੇ। ਅੱਜ ਤੱਕ ਕੁਝ ਮਿਲਿਆ ਜਿਹੜਾ ਤੇਰੇ ਪੈਸੇ ਮਿਲਣੇ ਨੇ? ਤੂੰ ਟੈਨਸ਼ਨ ਨਾ ਲੈ, ਚਿੰਤਾ ਨਾ ਕਰ, ਦਸ ਹਜ਼ਾਰ ਰੁਪਏ ਤੂੰ ਮੇਰੇ ਕੋਲ ਲੈ ਲਈ।
ਨਹੀਂ ਭਾਅ ਜੀ, ਤੁਹਾਨੂੰ ਪਤਾ ਨਾ ਮੈਂ ਇੱਦਾਂ ਪੈਸੇ ਨਹੀਂ ਲਊਂਗਾ, ਮੇਰਾ ਤਾਂ ਐਡਾ ਵੱਡਾ ਨੁਕਸਾਨ ਹੋ ਗਿਆ, ਪਤਾ ਨਹੀਂ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ।
ਉਹ ਵੀਰੇ, ਤੇਰਾ ਨੁਕਸਾਨ ਨਹੀਂ ਹੋਇਆ, ਮੇਰਾ ਨੁਕਸਾਨ ਹੋਇਆ। ਤੂੰ ਮੇਰਾ ਛੋਟਾ ਭਰਾ ਵਾ, ਤੂੰ ਮੇਰੇ ਕੋਲ ਪੈਸੇ ਲੈ ਲਈ ਦਸ ਹਜ਼ਾਰ ਰੁਪਈਆ, ਟੈਨਸ਼ਨ ਨਾ ਲੈ ਦਿਮਾਗ ਤੇ, ਕੋਈ ਆਪਾਂ ਕੰਪਲੇਂਟ ਨਹੀਂ ਕਰਾਣੀ। ਚੱਲ ਮੈਨੂੰ ਆਫਿਸ ਛੱਡ, ਮੈਂ ਕੋਈ ਕੰਮ ਜਾਣਾ ਵਾ।
ਠੀਕ ਆ ਭਾਅ ਜੀ।
ਵੀਰੇ ਤੁਸੀਂ?
ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਮੈਂ ਠੀਕ ਹੀ ਹਾਂ ਬਸ।
ਕੀ ਹੋਇਆ?
ਕੀ ਦੱਸਾਂ, ਮੈਨੂੰ ਨਾ ਭਾਅ ਜੀ ਨੇ ਐਡਵਾਂਸ ਸੈਲਰੀ ਦਿੱਤੀ ਸੀਗੀ ਦਸ ਹਜ਼ਾਰ ਰੁਪਈਆ। ਬਾਕੀ ਤੂੰ ਦੱਸ, ਮੇਰੀ ਭੈਣ ਕਿਵੇਂ ਆ? ਠੀਕ ਆ ਸਭ?
ਵੀਰੇ ਕੀ ਦੱਸਾਂ ਤੁਹਾਨੂੰ ਮੈਂ ਹੁਣ।
ਕੀ ਹੋਇਆ, ਸਭ ਠੀਕ ਤਾਂ ਹੈ?
ਵੀਰੇ ਮੈਂ ਤੁਹਾਨੂੰ ਬਹਿ ਕੇ ਗੱਲ ਦੱਸਦੀ ਹਾਂ, ਆ ਜਾਓ।
ਤੂੰ ਮੈਨੂੰ ਹੋਰ ਨਾ ਟੈਨਸ਼ਨ 'ਚ ਪਾ, ਦੱਸ ਤਾਂ ਸਹੀ ਕੀ ਹੋਇਆ?
ਆ ਜਾਓ, ਆਪਾਂ ਬਹਿ ਕੇ ਗੱਲ ਕਰਦੇ ਹਾਂ। ਵੀਰੇ ਪਹਿਲਾਂ ਤਾਂ ਮੈਂ ਗੱਲ ਸਾਂਭ ਲਈ ਸੀਗੀ। ਵੀਰੇ ਮੇਰਾ ਸੂਟ ਆ ਇਹ।
ਤੇਰਾ ਸੂਟ ਆ ਤੇ ਇੱਥੇ ਕੀ ਕਰਦਾ ਪਿਆ? ਚੱਕ ਕੇ ਇਹਨੂੰ ਕਬਾੜਖਾਨੇ ਜਿਹਨੂੰ ਲੀਰ ਜੀ ਚੱਕ ਕੇ ਰੱਖਤੀ ਇੱਥੇ।
ਵੀਰੇ ਮੈਂ ਤਾਂ ਉੱਦਾਂ ਹੀ ਰੱਖਤਾ ਸੀਗਾ, ਮੈਂ ਸੋਚਿਆ ਭਾਬੀ ਜੀ ਕੋਲ ਸਾਂਭਿਆ ਜਾਊਗਾ।
ਸਾਂਭਣ ਨੂੰ ਕੀ, ਆਪਣੇ ਘਰ ਨਹੀਂ ਸਾਂਭ ਸਕਦੀ ਸਮਾਨ?
ਮੈਂ ਨਾ ਨਾਲੇ ਤੁਹਾਨੂੰ ਇੱਕ ਗੱਲ ਪੁੱਛਣੀ ਸੀ, ਤੁਸੀਂ ਲੇਡੀ ਸੂਟ ਤੋਂ ਕੀ ਲੈਣਾ ਦੇਣਾ? ਤੁਸੀਂ ਕੱਲ੍ਹ ਵੀ ਮੇਰਾ ਸੂਟ ਖਿੱਚਦੇ ਪਏ ਸੀਗੇ। ਪਰ ਬਾਅਦ 'ਚੋਂ ਵੀਰੇ ਨੇ ਭਾਬੀ ਨੂੰ ਆਪਣੀਆਂ ਗੱਲਾਂ 'ਚ ਲਾ ਕੇ ਤੇ ਪੁੱਛ ਲਿਆ ਤੇ ਭਾਬੀ ਜੀ ਨੇ ਦੱਸਤਾ।
ਨਾਲੇ ਇੱਕ ਗੱਲ ਹੋਰ, ਜਿਹੜਾ ਤੇਰੇ ਭਰਾ ਨੇ ਸੂਟ ਦਿੱਤਾ ਵਾ ਉਹ ਕਦੋਂ ਸਵਾਣਾ ਵਾ?
ਜੀ ਉਹ ਸੂਟ ਤਾਂ ਮੇਰਾ ਨਹੀਂ ਆ, ਸਿਮਰਨ ਦਾ ਵਾ।
ਮੈਨੂੰ ਸਭ ਪਤਾ ਲੱਗ ਗਿਆ ਵਾ, ਸਿਮਰਨ ਕੱਲ ਝੂਠ ਬੋਲਦੀ ਵੀ ਸੀ। ਉਹ ਸੂਟ ਤੈਨੂੰ ਮਿਲਿਆ, ਤੇਰਾ ਭਰਾ ਦੇ ਕੇ ਗਿਆ ਸਿਮਰਨ ਦੇ ਥਰੂ। ਮੈਨੂੰ ਸਭ ਪਤਾ ਲੱਗ ਗਿਆ ਵਾ। ਮੇਰੇ ਵੱਲੋਂ ਕੋਈ ਰੋਕ ਟੋਕ ਨਹੀਂ ਆ। ਜਿਹੜਾ ਤੂੰ ਸੂਟ ਰੱਖਿਆ ਹੋਊਗਾ ਨੀਚੇ ਹੀ ਪਿਆ ਹੋਣਾ ਵਾ।
ਹਾਂਜੀ।
ਹਾਂ ਲਿਆ, ਕੋਈ ਨਹੀਂ, ਮੈਨੂੰ ਦਿਖਾ, ਆਪਾਂ ਦੋਨੇ ਚੱਲਦੇ ਆਂ ਸੂਟ ਸਵਾਨ।
ਠੀਕ ਆ ਜੀ।
ਟੈਨਸ਼ਨ ਨਾ ਲੈ, ਮੇਰੇ ਵੱਲੋਂ ਕੋਈ ਰੋਕ ਟੋਕ ਨਹੀਂ, ਕੋਈ ਆਵੇ ਜਾਵੇ ਮੇਰੇ ਵੱਲੋਂ ਜੀ ਸਦਕੇ।
ਤੇ ਫਿਰ ਉਸ ਤੋਂ ਬਾਅਦ ਵੀਰੇ ਨੇ ਸੂਟ ਸਾੜਤਾ। ਤੇ ਨਾਲੇ ਵੀਰੇ ਮੈਨੂੰ ਕੰਮ ਤੋਂ ਵੀ ਕੱਢਤਾ।
ਵੀਰੇ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਵੀਰਾ ਭਾਬੀ ਨੂੰ ਇੰਨਾ ਕੁਛ ਬੋਲਦਾ, ਭਾਬੀ ਜੀ ਬੋਲਦੇ ਕਿਉਂ ਨਹੀਂ ਉਹਨਾਂ ਨੂੰ, ਅੱਗੇ ਜਵਾਬ ਕਿਉਂ ਨਹੀਂ ਦਿੰਦੇ?
ਮੇਰੀ ਭੈਣ ਆ ਉਹ, ਜਿੰਨੇ ਮਰਜ਼ੀ ਜ਼ੁਲਮ ਸਹਿ ਲੂਗੀ ਪਰ ਅੱਗੋਂ ਬੋਲੂਗੀ ਨਹੀਂ, ਕਿਉਂਕਿ ਮੇਰੀ ਮਾਂ ਨੇ ਚੰਗੇ ਸੰਸਕਾਰ ਦਿੱਤੇ ਨੇ। ਉਹਨਾਂ ਨੇ ਹਮੇਸ਼ਾ ਇਹੀ ਸਿਖਾਇਆ ਕਿ ਆਪਣੇ ਤੋਂ ਵੱਡਿਆਂ ਨਾਲ ਅਤੇ ਆਪਣੇ ਘਰ ਵਾਲੇ ਨਾਲ ਕਦੇ ਬਹਿਸ ਨਹੀਂ ਕਰਨੀ ਅਤੇ ਨਾ ਹੀ ਅੱਗੋਂ ਬੋਲਣਾ।
ਵਾ।
ਮਾਂ, ਜੇ ਮੈਨੂੰ ਕੰਮ ਕਰਨਾ ਵੀ ਪਿਆ ਨਾ, ਮੈਂ ਤਾਂ ਉਹਨਾਂ ਨੂੰ ਜਵਾਬ ਦੇ ਦਿਆ ਕਰਨਾ ਕਿ ਮੈਂ ਨਹੀਂ ਕਰਨਾ ਹੈਗਾ ਕੋਈ ਵੀ ਕੰਮ।
ਨਾ ਪੁੱਤ, ਮੇਰੀ ਗੱਲ ਹਮੇਸ਼ਾ ਇੱਕ ਯਾਦ ਰੱਖੀ, ਤੇ ਸਹੁਰੇ ਜਿੱਦਾਂ ਦੇ ਮਰਜ਼ੀ ਮਿਲਣ, ਤੇਰੇ ਮੂੰਹ ਚੋਂ ਇੱਕ ਸ਼ਬਦ ਵੀ ਨਹੀਂ ਨਿਕਲਣਾ ਚਾਹੀਦਾ।
ਕਿਉਂ ਮਾਂ?
ਘਰ ਆ- ਜਾ ਕੇ ਕਿਸੇ ਦੇ ਅੱਗੋਂ ਨਹੀਂ ਬੋਲਣਾ। ਇਸ 'ਚ ਤੇਰੀ ਬੇਇੱਜ਼ਤੀ ਨਹੀਂ ਹੈਗੀ, ਇਹ 'ਚ ਤੇਰੇ ਮਾਂ-ਬਾਪ ਦੀ ਬੇਇੱਜ਼ਤੀ ਆ। ਕੀ ਤੂੰ ਚਾਹੁੰਦੀ ਆ ਸਾਡੀ ਬੇਇੱਜ਼ਤੀ ਹੋਵੇ?
ਹਾਂ ਮਾਂ, ਮੈਨੂੰ ਨਹੀਂ ਪਤਾ ਸੀ ਇਦਾਂ ਹੁੰਦਾ ਵਾ। ਮੈਂ ਤਾਂ ਨਾ ਵਾਅਦਾ ਕਰਦੀ ਹਾਂ, ਮੈਂ ਜਗ ਤੁਹਾਡੀ ਹਮੇਸ਼ਾ ਲਾਜ ਰੱਖਾਂਗੀ, ਕਦੇ ਵੀ ਬੇਇੱਜ਼ਤੀ ਨਹੀਂ ਹੋਣ ਦਊਂਗੀ। ਵੈਸੇ ਵੀ ਮੈਨੂੰ ਜਿੱਦਾਂ ਦਾ ਮਰਜ਼ੀ ਸਹੁਰੇ ਘਰ ਮਿਲਣ, ਮੈਂ ਉਹਨਾਂ ਸਾਹਮਣੇ ਇੱਕ, ਇੱਕ ਸ਼ਬਦ ਵੀ ਨਹੀਂ ਬੋਲਾਂਗੀ। ਮਾਂ, ਹੁਣ ਮੈਨੂੰ ਰੋਟੀ ਬਣਾਉਣੀ ਸਿਖਾਓ, ਮੈਂ ਤੁਹਾਨੂੰ ਗੋਲ ਰੋਟੀ ਬਣਾ ਕੇ ਦਿਖਾਉਣੀ ਆ।
ਹਾਂਜੀ, ਦੇਖ ਪੁੱਤ, ਤੈਨੂੰ ਮੈਂ ਆਟੇ ਦਾ ਪੇੜਾ ਕਰਨਾ ਸਿਖਾਵਾਂ, ਫਿਰ ਤੈਨੂੰ ਰੋਟੀ ਬਣਾਉਣੀ ਸਿਖਾ।
ਤੈਨੂੰ ਮੈਂ ਕਿਹਾ ਰੋਟੀ ਰੱਖਣ ਨੂੰ? ਤੂੰ ਇੱਕ ਵਾਰੀ ਵੀ ਮੈਨੂੰ ਪੁੱਛਿਆ ਵਾ? ਉਹ ਛੱਡ ਦੇ, ਜੇ ਹੁਣ ਰੱਖਤੀ ਆ, ਚੱਕਣ ਨੂੰ ਕਿਹਨੇ ਕਿਹਾ ਵਾ? ਬੋਲਦੀ ਕਿਉਂ ਨਹੀਂ ਪਈ ਤੂੰ ਮੇਰੇ ਨਾਲ? ਤੇਰੇ ਨਾਲ ਹੀ ਗੱਲ ਕਰ ਰਿਹਾ। ਸੂਟ ਦੀ ਯਾਦ ਆ ਰਹੀ ਆ? ਓਏ ਉਹਦੇ ਨਾਲੋਂ ਲੱਖਾਂ ਗੁਣਾ ਵਧੀਆ ਲੈ ਕੇ ਦਊਂਗਾ ਤੈਨੂੰ ਸੂਟ। ਕੋਈ ਨਹੀਂ, ਅੱਜ ਨਹੀਂ ਤਾਂ ਕੱਲ ਬੋਲੇਗੀ। ਮੈਂ ਵੀ ਦੇਖਦਾ ਕਿੰਨਾ ਕੁ ਸਬਰ ਆ ਤੇਰੇ 'ਚ।
ਪਰ ਵੀਰੇ, ਕੁਛ ਤਾਂ ਬੋਲ ਸਕਦੇ ਆ ਨਾ, ਉਹ ਤਾਂ ਬਿਲਕੁਲ ਨਹੀਂ ਬੋਲਦੇ।
ਉਹ ਮਰਦੀ ਮਰ ਜੂਗੀ, ਸਾਰੇ ਜ਼ੁਲਮ ਸਹਿ ਲੂਗੀ, ਪਰ ਅੱਗੋਂ ਨਹੀਂ ਬੋਲੂਗੀ।
ਅੱਜ ਨਹੀਂ ਤਾਂ ਕੱਲ ਟੁੱਟੂਗਾ ਤਾਂ ਸਹੀ।
ਪਰ ਮੈਨੂੰ ਇੱਕ ਚੀਜ਼ ਸਮਝ ਨਹੀਂ ਲੱਗੀ, ਰੱਬ ਨੇ ਸਾਰੇ ਦੁੱਖ ਸਾਨੂੰ ਹੀ ਦੇਣੇ ਸੀ।
ਵੀਰੇ, ਰੱਬ ਨਾ ਹਮੇਸ਼ਾ ਪਰਖਦਾ ਹੁੰਦਾ ਵਾ ਕਿ ਸਾਡੇ ਬੱਚੇ ਕਿੱਥੋਂ ਡੋਲਦੇ ਨੇ, ਤੇ ਤੁਸੀਂ ਨਾ ਪਰਵਾਹ ਨਾ ਕਰਿਆ ਕਰੋ, ਸਭ ਸਹੀ ਹੋ ਜਾਊਗਾ।
ਕਿੱਥੇ ਸਹੀ ਹੋ ਜਾਊਗਾ? ਕਿਸੇ ਇੱਕ ਪਾਸੇ ਦਾ ਸਾਹ ਆਵੇ। ਉਧਰੋਂ ਮੇਰੀ ਭੈਣ ਦੁਖੀ ਆ, ਇੱਧਰੋਂ ਮੈਂ ਜਿੱਥੇ ਕੰਮ ਲੱਗਦਾ ਮੇਰਾ ਜੀਜਾ ਮੈਨੂੰ ਲੱਗਣ ਨਹੀਂ ਦਿੰਦਾ। ਜੇ ਸਾਰਾ ਕੁਝ ਹੋ ਜਾਂਦਾ ਸਹੀ ਤਾਂ ਆ ਤੇਰੇ ਸਾਹਮਣੇ ਚੋਰੀ ਹੋ ਗਈ ਆ। ਮੈਂ ਮਾਂ ਨੂੰ ਕੀ ਜਵਾਬ ਦਊਂਗਾ? ਹਜੇ ਮੈਂ ਉਹਨੂੰ ਸਵੇਰੇ ਹੀ ਕਹਿ ਕੇ ਆਇਆ ਸੀਗਾ ਕਿ ਮੈਂ ਮਾਂ ਤੈਨੂੰ ਸੂਟ ਲੈ ਕੇ ਦਊਂਗਾ। ਕਿਹੜੇ ਮੂੰਹ ਨਾਲ ਉਹਦੇ ਸਾਹਮਣੇ ਜਾਊਂਗਾ, ਮੈਨੂੰ ਆਹ ਦੱਸ। ਪਰ ਭੈਣੇ, ਮੈਨੂੰ ਮਾਫ ਕਰੀ।
ਵੀਰੇ, ਇੱਦਾਂ ਨਾ ਕਰੋ, ਤੁਸੀਂ ਹੱਥ ਨਾ ਜੋੜੋ ਮੇਰੇ ਅੱਗੇ, ਨਾਲੇ ਮਾਫੀ ਕਿਸ ਗੱਲ ਦੀ?
ਭੈਣੇ, ਮੇਰੇ ਕਰਕੇ ਤੈਨੂੰ ਆਹ ਮੁਸੀਬਤ ਝੱਲਣੀ ਪਈ, ਝੂਠ ਵੀ ਬੋਲਣਾ ਪਿਆ ਤੇ ਉਹਨਾਂ ਨੇ ਤੈਨੂੰ ਕੰਮ ਤੋਂ ਵੀ ਕੱਢਤਾ। ਹੁਣ ਤੇਰਾ ਕੀ ਬਣੂਗਾ?
ਵੀਰੇ, ਕੰਮ ਤਾਂ ਮੈਨੂੰ ਹੋਰ ਮਿਲ ਜਾਣਗੇ, ਮੈਨੂੰ ਤਾਂ ਬਸ ਭਾਬੀ ਜੀ ਦੀ ਟੈਨਸ਼ਨ ਆ।
ਓਏ ਰੱਬਾ, ਕਿੰਨਾ ਕਿੰਨਾ ਘਾਹ ਉੱਗ ਗਿਆ। ਮਾਂ ਨੂੰ ਕੀ ਕਹਿਣਾ, ਮੈਂ ਖੁਦ ਹੀ ਸਾਫ਼ ਕਰ ਦਿੰਨੀ ਆ। ਦੀਦੀ, ਆਹ ਕੀ ਬਣਾਇਆ ਤੂੰ? ਕਿਹਦੀ ਸ਼ਰਟ ਪਾਈ ਆ?
ਇਹ ਇਹ ਮੈਂ ਪਿਤਾ ਜੀ ਦੀ ਸ਼ਰਟ ਪਾਈ ਆ।
ਤੂੰ ਕਿਉਂ ਪਿਤਾ ਜੀ ਦੀ ਸ਼ਰਟ ਪਾ ਲਈ?
ਦੀਦੀ, ਤੁਹਾਨੂੰ ਪਤਾ ਇਹ ਪਿਤਾ ਜੀ ਦੀ ਫੇਵਰੇਟ ਸ਼ਰਟ ਹੁੰਦੀ ਸੀਗੀ।
ਹਾਂ, ਮੈਨੂੰ ਪਤਾ ਹੈ, ਇਹ ਪਿਤਾ ਜੀ ਦੀ ਫੇਵਰੇਟ ਸ਼ਰਟ ਹੁੰਦੀ ਸੀ। ਪਰ ਤੂੰ ਕਿਉਂ ਪਾਈ ਹੈ ਸ਼ਰਟ?
ਉਹ ਮੇਰੀ ਭੋਲੀ ਦੀਦੀ, ਸਾਰੇ ਕਹਿੰਦੇ ਆ ਪਿਤਾ ਜੀ ਤੋਂ ਬਾਅਦ ਭਰਾ ਹੀ ਪਿਤਾ ਹੁੰਦਾ ਹੈ। ਮੈਂ ਨਾ ਪਿਤਾ ਜੀ ਦੇ ਸਾਰੇ ਫਰਜ਼ ਨਿਭਾਉਂਗਾ।
ਹਾਏ ਮੇਰੇ ਵੀਰ।
ਦੀਦੀ, ਆਪਾਂ ਇੰਨੇ ਗਰੀਬ ਕਿਉਂ ਆ?
ਉਹ ਤਾਂ ਮੈਂ ਵੀ ਸੋਚਦੀ ਹੁੰਨੀ ਆ, ਰੱਬ ਨੇ ਆਪਾਂ ਨੂੰ ਗਰੀਬ ਕਿਉਂ ਬਣਾਇਆ ਹੈ?
ਦੀਦੀ, ਤੁਸੀਂ ਬਸ ਫਿਕਰ ਨਾ ਕਰਿਓ, ਮੈਂ ਬਾਬਾ ਜੀ ਨੂੰ ਰੋਜ਼ ਅਰਦਾਸ ਕਰਦਾ, ਤੁਸੀਂ ਅਮੀਰ ਘਰ ਵਿਆਹੋਗੇ ਤੇ ਤੁਹਾਡੀ ਸਾਰੀਆਂ ਵਿਸ਼ਿਜ਼ ਪੂਰੀਆਂ ਹੋਣਗੀਆਂ।
ਤਾਂ ਠੀਕ ਆ, ਪਰ ਮੇਰੀ ਤਾਂ ਬਸ ਇੱਕ ਹੀ ਵਿਸ਼ ਆ ਕਿ ਮੇਰਾ ਭਰਾ ਤੇ ਮੇਰੀ ਮਾਂ ਹਮੇਸ਼ਾ ਖੁਸ਼ ਰਹਿਣ। ਇਸ ਤੋਂ ਇਲਾਵਾ ਤਾਂ ਮੇਰੀ ਕੋਈ ਵਿਸ਼ ਹੀ ਨਹੀਂ ਹੈਗੀ।
ਤੇ ਦੀਦੀ, ਤੁਸੀਂ ਤੁਸੀਂ ਵੀ ਖੁਸ਼ ਰਹਿਣਾ।
ਜੇ ਮੇਰੀ ਮਾਂ ਤੇ ਮੇਰਾ ਭਰਾ ਖੁਸ਼ ਹੋਊਗਾ ਤਾਂ ਫਿਰ ਮੈਂ ਤਾਂ ਆਪੇ ਹੀ ਖੁਸ਼ ਹੋਏ ਨਾ।
ਤੁਸੀਂ ਭਾਬੀ ਜੀ ਨੂੰ ਫੋਨ ਕਿਉਂ ਨਹੀਂ ਕਰਦੇ?
ਫੋਨ ਫੋਨ ਤਾਂ ਮੈਨੂੰ ਮਿਲ ਗਿਆ ਭਾਜੀ ਤੋਂ। ਆਹ ਦੇਖ ਕਿੰਨਾ ਸੋਹਣਾ ਫੋਨ ਮਿਲਿਆ, ਪਰ ਮੇਰੇ ਕੋਲੋਂ ਮੇਰੀ ਭੈਣ ਦਾ ਨੰਬਰ ਹੀ ਨਹੀਂ ਹੈਗਾ। ਮੈਂ ਕਿਹੜੇ ਨਾਲ?
ਮੇਰੇ ਕੋਲ ਤਾਂ ਹੈਗਾ।
ਨਾ ਨਾ, ਫੋਨ ਨਹੀਂ ਕਰਨਾ, ਜੇ ਜੀਜਾ ਘਰੇ ਹੋਇਆ ਫੇਰ?
ਵੀਰੇ, ਇਸ ਟਾਈਮ ਨਾ ਵੀਰਾ ਘਰੇ ਨਹੀਂ ਹੁੰਦਾ, ਤੁਸੀਂ ਮੈਨੂੰ ਦਿਓ ਫੋਨ।
ਦੇਖ ਭੈਣੇ, ਮੈਨੂੰ ਬੜਾ ਡਰ ਲੱਗਦਾ ਪਿਆ।
ਅਨਨੋਨ ਨੰਬਰ ਤੋਂ ਕਾਲ। ਹੈਲੋ।
ਦੀਦੀ ਸਤਿ ਸ਼੍ਰੀ ਅਕਾਲ, ਸੁਰਿੰਦਰ ਬੋਲਦਾ।
ਵੀਰੇ ਤੁਸੀਂ?
ਹਾਂ ਮੈਂ, ਤੁਸੀਂ ਠੀਕ ਹੋ?
ਮੈਂ ਤਾਂ ਠੀਕ ਹਾਂ, ਪਰ ਤੁਹਾਨੂੰ ਮੇਰਾ ਨੰਬਰ ਕਿੱਥੋਂ ਮਿਲਿਆ?
ਬਸ ਮਿਲ ਗਿਆ ਨੰਬਰ। ਮੇਰੀ ਗੱਲ ਸੁਣੋ, ਤੁਸੀਂ ਫਿਕਰ ਨਾ ਕਰੋ, ਮੈਂ ਸਭ ਕੁਝ ਜਲਦੀ ਠੀਕ ਕਰ ਦੂੰਗਾ। ਜਿਹੜਾ ਤੁਸੀਂ ਨੰਬਰ ਵਾਲੀ ਗੱਲ ਪੁੱਛੀ ਆ ਨਾ, ਇਹ ਲਓ ਗੱਲ ਕਰੋ।
ਹੈਲੋ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਿਮਰਨ, ਤੂੰ?
ਹਾਂਜੀ ਭਾਬੀ ਜੀ, ਤੁਸੀਂ ਨਾ ਟੈਨਸ਼ਨ ਨਾ ਲਓ, ਆਪਾਂ ਤਾਂ ਵੱਡੇ ਵੱਡੇ ਪੰਗੇ ਸਾਂਭਦੇ ਸੀਗੇ, ਇਹ ਤਾਂ ਫਿਰ ਵੀ ਕੀ ਚੀਜ਼ ਆ। ਨਾਲੇ ਨਾ ਆਹ ਨੰਬਰ ਨਾ ਵੀਰੇ ਦਾ ਵਾ, ਵੀਰੇ ਨਾ ਨਵਾਂ ਫੋਨ ਲੈ ਲਿਆ ਅਤੇ ਤੁਸੀਂ ਨਾ ਆਹ ਨੰਬਰ ਨਾ ਮੇਰੇ ਨਾਮ ਤੋਂ ਸੇਵ ਕਰ ਲਓ।
ਠੀਕ ਆ। ਠੀਕ ਆ ਸਿਮਰਨ।
ਹਾਂਜੀ, ਤੁਸੀਂ ਟੈਨਸ਼ਨ ਨਾ ਲਿਓ, ਸਭ ਠੀਕ ਹੋ ਜੂਗਾ।
ਦੀਦੀ ਮੈਂ ਨਾ ਸਾਰਾ ਕੁਝ ਜਲਦੀ ਠੀਕ ਕਰ ਦੂੰਗਾ, ਠੀਕ ਆ? ਤੁਸੀਂ ਆਪਣਾ ਧਿਆਨ ਰੋ ਰੱਖੋ ਅਤੇ ਖੁਸ਼ ਰਹੋ, ਠੀਕ ਆ?
ਠੀਕ ਆ ਵੀਰੇ।
ਓਕੇ ਦੀਦੀ, ਸਤਿ ਸ਼੍ਰੀ ਅਕਾਲ।
ਓਕੇ ਵੀਰੇ, ਸਤਿ ਸ਼੍ਰੀ ਅਕਾਲ।
ਦੇਖਿਆ ਵੀਰੇ, ਗੱਲ ਹੋ ਗਈ ਨਾ।
ਭੈਣੇ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਆਹ ਵੀ ਦਿਨ ਦੇਖਣੇ ਪੈਣਗੇ।
ਵੀਰੇ, ਸਭ ਸਹੀ ਹੋ ਜੂਗਾ, ਤੁਸੀਂ ਟੈਨਸ਼ਨ ਨਾ ਲਓ ਬਸ।
ਗੱਲ ਦੱਸ, ਜੇ ਮੇਰੇ ਤੇ ਕਦੀ ਕੋਈ ਮੁਸੀਬਤ ਆ ਗਈ ਤੂੰ ਮੈਨੂੰ ਬਚਾਉਣ ਆਇਆ ਕਰੇਗਾ? ਪਹਿਲੀ ਗੱਲ, ਮੈਂ ਤੁਹਾਡੇ ਤੇ ਕਦੇ ਮੁਸੀਬਤ ਆ ਨਹੀਂ ਦੇਣੀ। ਦੂਸਰੀ ਗੱਲ, ਜੇ ਮੁਸੀਬਤ ਆ ਵੀ ਗਈ ਤਾਂ ਇਹ ਅੱਖਾਂ ਬੰਦ ਕਰਕੇ ਮੈਨੂੰ ਯਾਦ ਕਰਿਓ, ਮੈਂ ਤੁਹਾਡੇ ਕੋਲ ਨਾਲ ਹੀ ਆ ਜਾਣਾ। ਜੇ ਮੈਂ ਨਹੀਂ ਆਇਆ ਤਾਂ ਮੇਰਾ ਨਾਂ ਬਦਲ ਦਿਓ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਡੇ ਐਪੀਸੋਡ ਦੇਖਿਓ ਜ਼ਰੂਰ ਤੇ ਦੱਸਿਓ ਵੀ ਤੁਹਾਨੂੰ ਕਿੱਦਾਂ ਦੇ ਲੱਗਦੇ ਪਏ ਆ ਤੇ ਸ਼ੇਅਰ ਵੀ ਕਰ ਦਿਓ। ਜੇ ਤੁਹਾਨੂੰ ਵਧੀਆ ਲੱਗਦੇ ਪਏ ਆ ਨਾ ਤਾਂ ਸਾਨੂੰ ਦੱਸੋ, ਅਸੀਂ ਹੋਰ ਵੀ ਵਧੀਆ ਵਧੀਆ ਮੈਸੇजेस ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ।